ਮਾਨ ਸਾਹਿਬ ਨੇ ਇੱਕ ਵਾਰੀ ਇੱਥੇ ਕਿਹਾ ਸੀ, ਜਿੰਨੇ ਖੱਟਿਆ ਜੁੱਤੀਆਂ ਚੋਂ ਖੱਟਿਆ। ਲਿਖਣ ਵਾਲੇ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਲਿਖਦੇ ਨੇ। ਇੱਕ ਸ਼ਾਇਰ ਲਿਖਦਾ ਹੈ, ਜੁੱਤੀਆਂ ਦਾ ਕੀ ਏ, ਜੁੱਤੀਆਂ ਦਾ ਕੀ ਏ, ਜੁੱਤੀਆਂ ਤਾਂ ਵਿਚਾਰੀਆਂ ਜੁੱਤੀਆਂ ਨੇ ਜੁੱਤੀਆਂ, ਵੈਰੀ ਦੀਆਂ ਹੋਣ ਭਾਵੇਂ ਯਾਰ ਦੀਆਂ ਜੁੱਤੀਆਂ, ਵੈਰੀ ਦੀਆਂ ਹੋਣ ਭਾਵੇਂ ਯਾਰ ਦੀਆਂ ਜੁੱਤੀਆਂ, ਗਰਮੀ ਤੇ ਸਰਦੀ ਤੋਂ ਪੈਰਾਂ ਨੂੰ ਬਚਾਉਂਦੀਆਂ ਨੇ, ਕਈ ਮੀਲ ਸਫ਼ਰ ਗੁਜ਼ਾਰਦੀਆਂ ਜੁੱਤੀਆਂ। ਲੁੱਚਾ ਲਫੰਗਾ ਜਦ ਕੋਈ ਕੁੜੀਆਂ ਨੂੰ ਛੇੜਦਾ ਹੈ ਤੇ ਕੁੜੀਆਂ ਝੱਟ ਦੇ ਨੇ ਪੈਰਾਂ ਚੋਂ ਉਤਾਰਦੀਆਂ ਜੁੱਤੀਆਂ, ਝੱਟ ਦੇ ਨੇ ਪੈਰਾਂ ਚੋਂ ਉਤਾਰਦੀਆਂ ਜੁੱਤੀਆਂ। ਖਾਣ ਵਾਲਾ ਜਾਣਦਾ ਹੈ ਜਾਂ ਮਾਰਨ ਵਾਲਾ ਜਾਣਦਾ ਹੈ, ਖਾਣ ਵਾਲਾ ਜਾਣਦਾ ਹੈ ਜਾਂ ਮਾਰਨ ਵਾਲਾ ਜਾਣਦਾ ਹੈ, ਚੰਗਾ ਮਾੜਾ ਕੁਝ ਨਹੀਂ ਵਿਚਾਰਦੀਆਂ ਜੁੱਤੀਆਂ। ਬੁਸ਼ ਹੋਵੇ ਜਾਂ ਬੁਸ਼ ਦਾ ਪਿਓ ਹੋਵੇ, ਬੁਸ਼ ਹੋਵੇ ਜਾਂ ਬੁਸ਼ ਦਾ ਪਿਓ ਹੋਵੇ, ਮਿੱਟੀ ਵਿੱਚ ਇੱਜ਼ਤ ਉਤਾਰਦੀਆਂ ਜੁੱਤੀਆਂ। ਲੀਡਰਾਂ ਨੂੰ ਜ਼ਿੰਦਗੀ 'ਚ ਕਦੀ ਕਦੀ ਵੱਜਦੀਆਂ ਨੇ, ਲੋਕਾਂ ਸਿਰ ਸਦਾ ਨੇ ਸਰਕਾਰ ਦੀਆਂ ਜੁੱਤੀਆਂ। ਗੁਰਦੁਆਰੇ ਗੁਰਦੁਆਰੇ ਮੰਦਰ ਮਸਜਿਦ ਦੇ ਬਾਹਰ ਜੁੱਤੀ ਲਾਹ ਕੇ ਸਿਰ ਤੇ ਚੁੱਕੀ ਫਿਰਦੇ ਹੋ ਹੰਕਾਰ ਦੀਆਂ ਜੁੱਤੀਆਂ। ਮੰਦਰ ਮਸਜਿਦ ਗੁਰਦੁਆਰੇ ਦੇ ਬਾਹਰ ਜੁੱਤੀ ਲਾਹ ਕੇ ਸਿਰ ਤੇ ਚੁੱਕੀ ਫਿਰਦੇ ਹੋ ਹੰਕਾਰ ਦੀਆਂ ਜੁੱਤੀਆਂ। ਨਾ ਦਿਸਦੀਆਂ ਨਾ ਹੀ ਸੁਣਦਾ ਭਾਈ ਖੜਾਕ ਇਹਨਾਂ ਦਾ, ਵੱਜਦੀਆਂ ਨੇ ਜਦ ਪਰਵਰਦਿਗਾਰ ਦੀਆਂ ਜੁੱਤੀਆਂ। ਯੂਕੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਟੂਰ ਕਰਕੇ ਜਦ ਇੰਡੀਆ ਨੂੰ ਆਈਦਾ ਤੇ ਯਾਰ ਮੇਲੀ ਮੰਗਦੇ ਨੇ ਬਾਹਰ ਦੀਆਂ ਜੁੱਤੀਆਂ। ਰੱਬ ਦੀ ਸਹੁੰ ਅੱਜ ਵੀ ਨੇ ਬੜਾ ਚੇਤੇ ਆਉਂਦੀਆਂ ਬੇਬੇ ਬਾਪੂ ਮਾਰੀਆਂ ਜੋ ਪਿਆਰ ਦੀਆਂ ਜੁੱਤੀਆਂ, ਬੇਬੇ ਬਾਪੂ ਮਾਰੀਆਂ ਜੋ ਪਿਆਰ ਦੀਆਂ ਜੁੱਤੀਆਂ।
ਵਾਹ ਬਈ, ਬੋਲਿਆ ਕੈਸੀਆਂ ਜੁੱਤੀਆਂ, ਤੂੰ ਚੱਕੀ ਫਿਰਦਾ ਉਧਾਰ ਦੀਆਂ ਜੁੱਤੀਆਂ, ਹੈਂ।